ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਵਿੱਚ ਤੇਜ਼ੀ ਦੇ ਨਾਲ ਫੈਮਸ ਹੋ ਰਹੇ ਇੱਕ ਹੀ ਟੋਪਿਕ ਬਾਰੇ ਜੀਵਨ ਦੇ ਫੈਮਿਲੀ ਬੁੜਾਈ ਤੇ ਸਟਾਈਲਿੰਗ ਲਾਈਫ ਬਾਰੇ ਅਤੇ ਮੋਡਲਿੰਗ ਕਰੀਅਰ ਬਾਰੇ ਇਸ ਲਈ ਦੋਸਤੋ ਵੀਡੀਓ ਨੂੰ ਅਖੀਰ ਤੱਕ ਜੀਉ ਦੇਖੋ ਪਰ ਸੋ ਪਹਿਨਾ ਇਹ ਜਿਹੜੂ ਦਾ ਸੋਕੇ ਟੂ ਸੀਸ ਵੀਡੀਓ ਨੂੰ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ ਦੋਸਤੋ ਗੀਤ ਗੁਰਾਇਆ ਦਾ ਜਨਮ ਪੁਰੀ ਜ਼ਮਿਨੇ ਨਮਿੰਦੂ ਸਹਾਰਨਪੁਰ ਯੂਪੀ ਵਿੱਚ ਹੋਇਆ। ਲੇਕਿਨ ਇਹਨਾਂ ਦੇ ਦਾਦੇ ਮਰੀ ਜੇ ਕਹਿ ਲਿਆ ਕਿ ਇਹਨਾਂ ਦਾ ਪਿਸ਼ੋਕਰ ਲਾਹੌਰ ਪਾਕਿਸਤਾਨ ਸੀ। ਇਹਨਾਂ ਦਾ ਰੀਅਲ ਨੇਮ ਗੁਰਜੀਤ ਕੋੜਾ ਹੈ ਅਤੇ ਗੀਤ ਇਹਨਾਂ ਦਾ ਨਿਕਨੇਮ ਹੈ। ਗੀਤ ਗੁਰਾਇਆ ਨੇ ਆਪਣੀ ਸਕੂਲੀ ਪੜਾਈ ਸਸਾਵਾ ਜ਼ਿਲ੍ਹਾ ਸਹਾਰਨਪੁਰ ਯੂਪੀ ਤੋਂ ਪੂਰੀ ਕੀਤੀ। ਗੀਤ ਗੁਰਾਇਆ ਦੱਸ ਰਹੀ ਹੈ ਕਿ ਉਹ ਪੜਾਈ ਵਿੱਚ ਬਹੁਤ ਵਧੀਆ ਸੀ ਜਿਸ ਕਰਕੇ ਉਹ ਕਦੇ ਟਿਊਸ਼ਨ ਨਹੀਂ ਗਈ। ਅਤੇ ਕਰਹੀ ਪੜਾਈ ਕਰਕੇ ਵਧੀਆ ਨੰਬਰ ਲੈ ਕੇ ਪਾਸ ਹੁੰਦੀ ਸੀ। ਪੜਾਈ ਤੋਂ ਬਿਨਾਂ ਗੀਤ ਗੁਰਾਇਆ ਨੂੰ ਮੋਡਲਿੰਗ ਅਤੇ ਦਾਂਸ ਦਾ ਸ਼ੌਕ ਬਚਪਨ ਤੋਂ ਹੀ ਬਹੁਤ ਸੀ ਉਹ ਤਾਂ ਜਦ ਨੇ ਕਿ ਮੈਂ ਉਹ ਨੰਮਟ ਸਕੂਲ ਤੋਂ ਪੜਾਈ ਕੀਤੀ ਹੈ ਤੇ ਵੈਸੇ ਵੀ ਕੋਰਮੈਂਟ ਸਕੂਲ ਵਿੱਚ ਤਾਂ ਖਾਸ ਕਰਕੇ ਜਿਆਦਾ ਐਕਟੀਵਿਟੀਜ਼ ਹੁੰਦੀਆਂ ਨੇ ਸੁਗੀਤ ਸਕੂਲ ਵਿੱਚ ਆਉਣ ਵਾਲੇ ਹਰ ਤਰ੍ਹਾਂ ਦੇ ਡਾਂਸ ਮੁਕਾਬਲੇ ਵਿੱਚ ਭਾਗ ਲੈਂਦੀ ਤੇ ਉਹਨਾਂ ਵਿੱਚ ਕੋਈ ਨਾ ਕੋਈ ਹਨਾਮ ਜੂਰ ਜਿੱਤਦੀ ਤਾਂ ਸੋਈ ਤੱਕ ਤਾਂ ਗੀਤ ਗੁਰਾਇਆ ਬਸ ਸ਼ੌਕ ਲਈ ਡਾਂਸ ਮੁਕਾਬਲੇ ਵਿੱਚ ਹੀ ਹਿੱਸਾ ਲੈਂਦੀ ਰਹੀ ਲੇਕਿਨ ਪਰਾਸਵਣ ਵਿੱਚ ਆ ਕੇ ਗੀਤ ਨੂੰ ਲੱਗਣ ਲੱਗਿਆ ਕਿ ਮੋਡਲਿੰਗ ਵਾਲੇ ਪਾਸੇ ਜਾਣਾ ਚਾਹੀਦਾ ਹੈ ਜਿਸ ਕਰਕੇ ਇਹਨਾਂ ਨੇ ਫੋਟੋ ਸ਼ੂਟ ਵਗੈਰਾ ਕਰਨੇ ਸ਼ੁਰੂ ਕਰ ਦਿੱਤੇ ਇਸ ਕੰਮ ਵਿੱਚ ਗੀਤ ਗੁਰਾਦੀ ਟੀਚਾ ਨੇ ਵੀ ਬਹੁਤ ਸਪੋਰਟ ਕੀਤੀ ਪਹਿਤੋਂ ਤੱਕ ਜੀਤ ਗੁਰਾਦੀ ਅਟੈਂਡੈਂਸ ਵੀ ਪੂਰੀ ਮザ ਹੁੰਦੀ ਸੀ ਪਰ ਟੀਚਾ ਨੇ ਉਸ ਦੀ ਅਟੈਂਡੈਂਸ ਨੂੰ ਪੂਰਾ ਕਰਨ ਵਿੱਚ ਬਹੁਤ ਸਹਾਇਤਾ ਪਲਾਸਮਨ ਵਿੱਚ ਜੀਤ ਗੁਰਾ ਨੇ ਕਰਦਿਆਂ ਦੇ ਕਹਿਣ ਤੇ ਬਾਇਓ ਲੈ ਲਈ ਸੀ ਕਿਉਂਕਿ ਜੀਤ ਗੁਰਾ ਦੇ ਕਰਦੇ ਚਾਹੁੰਦੇ ਸੀ ਕਿ ਉਹ ਡਾਕਟਰ ਬਣੇ ਪਰ ਫਿਜ਼ੀਕਲ ਇਹਨਾਂ ਨੂੰ ਸਮਝ ਨਹੀਂ ਆਉਂਦੀ ਸੀ ਤਾਂ ਜੀਤ ਨੇ ਫਿਰ ਕਮਰਸ ਲੈ ਲਈ ਤੇ ਉੱਥੇ ਇਹ ਫੇਰ ਫਸ ਗਈ ਕਿਉਂਕਿ ਉਹਦੇ ਵਿੱਚ ਮੈਥ ਵਾਲੇ ਫਾਰਮੂਲੇ ਹੁੰਦੇ ਨੇ ਕਰਦੇ ਕਰਾਉਂਦੇ ਜੀਤ ਗੁਰਾ ਨੇ ਮਸਾ ਪਲਸ 1 ਪਲਸ 2 ਪਾਸ ਕੀਤੀ ਕਿਉਂਕਿ ਇਹ ਗੱਲ ਆ ਆਪਣੇ ਸਾਰੇ ਆਦੇ ਲਾਗੂ ਹੁੰਦੀ ਹੈ ਜਦੋਂ ਆਪਾਂ ਕਿਸੇ ਇੱਕ ਕੰਮ ਵੱਲ ਇੰਟਰਸਟ ਬਣਾ ਲਈਏ ਤਾਂ ਆਪਣਾ ਦੂਸਰੇ ਕੰਮ ਵਿੱਚ ਇੰਟਰਸਟ ਘੱਟ ਹੀ ਜਾਂਦਾ ਹੈ ਤੇ ਇਹੀ ਕੰਮ ਉਸ ਟਾਈਮ ਜੀਤ ਗੁਰਾ ਨਾਲ ਹੋਇਆ ਜੀਤ ਨੇ ਤਾਂ ਪਲੱਸ 1 ਜੇ ਐਂਟਰ ਹੁੰਦੇ ਸਾਰ ਐਕਟਿੰਗ ਵੱਲ ਜਾਣ ਦਾ ਫੈਸਲਾ ਕਰ ਲਿਆ ਸੀ ਜੀਤ ਗੁਰਾ ਦੱਸਦੇ ਨੇ ਕਿ ਇਹਨਾਂ ਦੀ ਕਾਮਯਾਬੀ ਵਿੱਚ ਇਹਨਾਂ ਦੇ ਮਾਤਾ ਪਿਤਾ ਤੇ ਭੈਣ ਭਰਾ ਨੇ ਬਹੁਤ ਸਪੋਰਟ ਕੀਤੀ ਤੇ ਇਹ ਆਪਣੇ ਭਰਾ ਨੂੰ ਆਪਣੇ ਲਈ ਬਹੁਤ ਲੱਤੀ ਮੰਨਦੇ ਨੇ ਜੀਤ ਗੁਰਾ ਨੂੰ ਸ਼ੁਰੂ ਤੋਂ ਹੀ ਡਾਂਸ ਅਤੇ ਐਕਟਿੰਗ ਦਾ ਬਹੁਤ ਜ਼ਿਆਦਾ ਸ਼ੌਕ ਸੀ ਤੇ ਸ਼ੌਕ ਹੋਣ ਕਰਕੇ ਜੀਤ ਗੁਰਾ ਨੂੰ 11 ਤੋਂ ਬਾਅਦ ਲੱਗਣ ਲੱਗਿਆ ਕਿ ਉਸ ਨੂੰ ਐਕਟਿੰਗ ਵਿੱਚ ਆਪਣਾ ਨਾਮ ਬਣਾ ਲੈਣਾ ਚਾਹੀਦਾ ਹੈ ਜਿਸ ਕਾਕੇ ਇਹਨਾਂ ਨੇ ਆਪਣੇ ਮਮੀ ਪਾਪਾ ਨੂੰ ਕਿਹਾ ਯੂਪੀ ਵਿੱਚ ਲੈ ਕੇ ਇਹ ਆਪਣਾ ਐਕਟਰ ਬਣਨ ਦਾ ਸੁਪਨਾ ਪੂਰਾ ਨਹੀਂ ਕਰ ਸਕਦੀ ਇਸ ਲਈ ਉਹਨਾਂ ਦੇ ਪਰਿਵਾਰ ਨੂੰ ਚੰਡੀਗੜ੍ਹ ਸ਼ਿਫਟ ਹੋਣਾ ਚਾਹੀਦਾ ਤਾਂ ਇਹਨਾਂ ਦੇ ਮਾਪਿਆਂ ਨੇ ਕਿਹਾ ਇੱਕ ਵਾਰੀ ਹੋਰ ਸੋਚ ਲੈ ਪੁੱਤ ਤਾਂ ਇਹਨਾਂ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਮੈਂ ਸੋਚ ਲਿਆ ਹੈ ਤਾਂ ਜਦੋਂ ਗੀਤ ਗੁਰਾ ਨੇ ਆਪਣੀ ਸਕੂਲਿੰਗ ਪੜਾਈ ਪੂਰੀ ਕਰ ਲਈ ਤਾਂ ਉਸ ਤੋਂ ਬਾਅਦ ਇਹ ਆਪਣੀ ਫੈਮਿਲੀ ਨਾਲ ਚੰਡੀਗੜ੍ਹ ਸ਼ਿਫਟ ਹੋ ਗਈ ਗੀਤ ਗੁਰਾ ਦੱਸਦੀ ਹੈ ਕਿ ਇਹਨਾਂ ਨੂੰ ਪਹਿਲੀ ਵਾਰੀ ਪੰਜਾਬੀ Song ਵਿੱਚ ਕੰਮ ਕਰਨ ਦਾ ਮੌਕਾ ਸੋਸ਼ਲ ਮੀਡੀਆ ਦੇ ਜ਼ਰੀਏ ਯੂਪੀ ਵਿੱਚ ਹੀ ਰਹਿੰਦੇ ਆ ਮਿਲ ਗਿਆ ਸੀ ਪਰ ਇਹ ਉਸ Song ਨੂੰ ਕੋਈ ਖਾਸ ਅਹਿਮੀਅਤ ਨਹੀਂ ਦਿੰਦੇ ਤੇ ਇਹ ਆਪਣਾ ਪਹਿਲਾ Song ਬੇਫਿਕਰੇ Song ਨੂੰ ਦੱਸਦੇ ਨੇ ਜੋ ਕਿ 2018 ਵਿੱਚ ਆਇਆ ਸੀ ਤੇ ਇਹ Song ਹਰਵੀ ਗਿੱਲ ਅਤੇ ਗੁਰਲੇ ਯਾਤੜ ਦਾ ਡਿਊਟ Song ਸੀ ਇਸ Song 'ਚ ਗੀਤ ਗੁਰਾ ਨੇ ਬਹੁਤ ਸੋਹਣੀ ਮੋਡਲਿੰਗ ਕੀਤੀ ਸੀ ਤੇ ਅੱਜ ਤੱਕ ਇਸ Song 'ਤੇ 1 ਮਿਲੀਅਨ ਤੋਂ ਵੀ ਉੱਪਰ ਵਿਊਜ਼ ਆ ਚੁੱਕੇ ਨੇ ਇਹ Song ਤੋਂ ਬਾਅਦ ਹੋਰ ਵੀ ਬਹੁਤ ਸਾਰੇ Song 'ਚ ਜਿਤੀ ਗੁਰਾ ਨੇ ਮੋਡਲਿੰਗ ਕੀਤੀ ਲੇਕਿਨ ਇਹ ਕੁਝ ਪੰਦੇਰ ਦੇ ਨਿੱਕੇ ਨਿੱਕੇ ਜਾ ਸੌਂਦੇ ਨਾਲ ਬੰਜਾ ਬੀ ਇੰਡਸਟਰੀ ਵਿੱਚ ਫੇਮਸ ਹੋਈ। ਜੇ ਕਹਿ ਲਈਏ ਕਿ ਇਹ ਸੋਗ ਗੀਤ ਗੁਲਾਇਆ ਦਾ ਟਰਨਿੰਗ ਪੁਆਇੰਟ ਰਹਾ। ਇਸ ਤੋਂ ਬਿਨਾ ਗੀਤ ਗੁਲਾਇਆ ਨੇ ਬਹੁਤ ਸਾਰੇ ਸ਼ੋਅਜ਼ ਵਿੱਚ ਮੋਡਲਿੰਗ ਕੀਤੀ ਤੇ ਉਹ ਸਾਰੇ ਦੇ ਸਾਰੇ ਸੁਪਰਿੰਟ ਹੋਏ। ਜਿਵੇਂ ਨਸ਼ੇਰੀ ਅਕਾਟੂ ਐਨ ਕੁੜੀਆਂ ਯਾਰ ਤੇਰਾ ਅੰਮਲੀ ਸੁਨਸ਼ਟ ਮੈਂ ਮਾਰ ਜੂ। ਜਿਵੇਂ ਜੱਟ ਤੇਰੇ ਲਈ ਤੜਫਿਆ ਇੱਕ ਦਿਨ ਜਿੰਦ ਜ਼ਰ ਅਤੇ ਇਹਨਾਂ ਤੋਂ ਬਿਨਾ ਹੋਰ ਵੀ ਬਹੁਤ ਸਾਰੇ ਸੌਂਗਸ ਆ ਚੁੱਕੇ ਨੇ ਜੋ ਸੁਬ੍ਰਿਤ ਹੋਏ। ਗੀਤ ਗੁਰਾਇ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਸ਼ੁਰੂ ਵਿੱਚ ਜਦੋਂ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਇਹਨਾਂ ਨੂੰ ਇੰਡਸਟਰੀ ਦੇ ਨਾਮੀ ਬੰਦੇ ਵੱਲੋਂ ਆਫਰ ਆਇਆ ਸੀ ਜਿਸ ਦਾ ਨਾਮ ਗੀਤ ਗੁਰਾਇ ਨੇ ਨਹੀਂ ਦੱਸਿਆ। ਬਸ ਇਹਨਾਂ ਦੱਸਿਆ ਕਿ ਉਹ ਵੀ ਇੱਕ ਸਿੰਗਰ ਹੈ। ਉਸ ਬੰਦੇ ਦੀ ਇੱਕ ਸ਼ਰਤ ਸੀ ਜਿਸ ਨੂੰ ਗੀਤ ਗੁਰਾਇ ਮੰਦੀ ਤਾਂ ਉਸ ਨਾਲ ਉਹ ਬਹੁਤ ਜ਼ਿਆਦਾ ਫੇਮਸ ਹੋ ਸਕਦੀ ਸੀ ਪਰ ਉਸ ਕੰਮ ਲਈ ਗੀਤ ਗੁਰਾਇ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਹਾਲਾਂਕਿ ਉਸ ਬੰਦੇ ਨੂੰ ਪਤਾ ਸੀ ਕਿ ਇਹ ਅਜੇ ਹੀ ਨਹੀਂ ਹੈ ਪਰ ਫੇ ਵੀ ਉਹ ਫੋਨ ਕਰਕੇ ਇਹਨਾਂ ਨੂੰ ਪਰੇਸ਼ਾਨ ਕਰਦਾ ਰਿਹਾ ਤੇ ਕਹਿੰਦਾ ਰਿਹਾ ਕੀ ਤ ਬੇਲਾ ਜੈਨਾ ਬੋਦੋਵਦੀਏ ਜਲਦੀ ਫੇਮਸ ਹੋ ਜਾਏਗੀ ਤੇ ਉਸਨੇ ਇਹ ਵੀ ਕਹਿ ਦਿੱਤਾ ਸੀ ਕਿ ਗੀਤਾ ਜੇ ਤੂੰ ਹੈਵੀ ਕੰਮ ਕਰਦੀ ਰਹੇਗੀ ਤਾਂ ਐਦਾਂ ਨਾਮ ਨਹੀਂ ਬਣਨਾ ਅਤੇ ਉਸਨੇ ਤਾਂ ਗੀਤ ਗੁਰਾਇਆ ਨੂੰ ਇਹ ਵੀ ਕਹਿ ਦਿੱਤਾ ਸੀ ਕਿ ਕਰ ਲੋ ਕਿਹੜਾ ਕਿਸੇ ਨੂੰ ਪਤਾ ਲੱਗਦਾ ਪਰ ਇਹਨਾਂ ਨੇ ਸਾਫ਼ ਮਨਾਂ ਕਰ ਦਿੱਤਾ ਕਿ ਹਾਂ ਵੀਰੇ ਮੈਂ ਐਦਾਂ ਦੀ ਕੁੜੀ ਨਹੀਂ ਹਾਂ ਨਾਲੇ ਗੀਤ ਗੁਰਾਇਆ ਦੀ ਫੈਮਲੀ ਨੇ ਵੀ ਇਹਨਾਂ ਨੂੰ ਪਹਿਲਾਂ ਹੀ ਕਹਿ ਰੱਖਿਆ ਸੀ ਕਿ ਪੁੱਤ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਨਾ ਤੇ ਨਾ ਹੀ ਇਹਨਾਂ ਦੀ ਫੈਮਲੀ ਨੇ ਇਹਨਾਂ ਨੂੰ ਕਦੇ ਕੰਮ ਲਈ ਪ੍ਰੈਸ਼ਰ ਪਾਇਆ ਕਿ ਤੂੰ ਕੰਮ ਕਰ ਪੈਸੇ ਕਮਾ ਕੇ ਲਿਆ ਕਿਉਂਕਿ ਇਹਨਾਂ ਦਾ ਪਰਿਵਾਰ ਕਾਫੀ ਪੈਸੇ ਵਾਲਾ ਹੈ ਮਤੇ ਇਹ ਕੰਮ ਆਪਣੀ ਪਸੰਦ ਤੇ ਮਰਜ਼ੀ ਨਾਲ ਕਰਨੇ ਨੇ ਨਾ ਕਿ ਕਿਸੇ ਦੇ ਪ੍ਰੈਸ਼ਰ ਕਰਕੇ ਜਿਵੇਂ ਆਪਾਂ ਜੀਤ ਗੁਰਾਇਆ ਦੇ ਸੁਪਨੇ ਦੀ ਗੱਲ ਕਰੀਏ ਤਾਂ ਜੀਤ ਗੁਰਾਇਆ ਦਾ ਤਰਜੀਹ ਤੋਂ ਸਾਲ ਦੇ ਗਾਣੇ ਵਿੱਚ ਕੰਮ ਕਰਨਾ ਅਤੇ ਮਨਿੰਦਰ ਗਿੱਲ ਨਾਲ ਫਿਲਮ ਵਿੱਚ ਕੰਮ ਕਰਦਾ ਜੀਤ ਗੁਰਾਇਆ ਦਾ ਪਟਾ ਸੁਪਨੇ ਜੀਤ ਗੁਰਾਇਆ ਦਾ ਜਦੋਂ ਇਹ ਬਹੁਤ ਵਾਲੀ ਦਾ ਗਾਣੇ ਵਿੱਚ ਪੈਸੇ ਕਰਕੇ ਇਕਰਾਰੀ ਆ ਜਾਂਦੀ ਹੈ ਕਿਉਂਕਿ ਇਹ 1 ਲੱਖ ਦੀ ਡਿਮਾਂਡ ਕਰਨ ਕਰਕੇ ਉਹ ਕਹਿ ਦਿੰਦੇ ਨੇ ਕਿ 30000 ਲੈ ਲਓ ਜਿਸ ਕਾ ਕਿ ਇਹ ਕੰਮ ਨੂੰ ਮਨਾ ਹੀ ਕਰ ਦਿੰਦੇ ਨੇ ਕਿਉਂਕਿ ਇਹਨਾਂ ਦਾ ਮੰਨਣਾ ਹੈ ਕਿ ਸਿੰਗਰ ਇਹਨਾਂ ਤੋਂ ਸਿਰਫ ਗਾਣੇ ਵਿੱਚ ਹੀ ਕੰਮ ਨਹੀਂ ਕਰਵਾਉਂਦੇ ਸਦੋਂ ਗਾਣੇ ਦੀ ਪ੍ਰਮੋਸ਼ਨ ਵੀ ਕਰਾਉਂਦੇ ਨੇ ਤੇ ਰੀਲ ਵੀ ਬਣਵਾਉਂਦੇ ਨੇ ਜਦੋਂ ਪੈਸੇ ਮੰਨੋ ਤਾਂ ਆਊਟਰਾਮੇ ਕਰਮ ਲੱਗ ਜਾਂਦੇ ਨੇ ਜੇਕਰ ਅੱਪਾ ਗੀਤ ਗੁਣਾਇਆ ਦੇ ਵਿਆਹ ਦੀ ਗੱਲ ਕਰੀਏ ਤਾਂ ਇਹ ਹਾਲੇ ਆਨ ਮੈਰ ਨਹੀਂ ਦੋਸਤੋ ਐਸੀ ਗੀਤ ਗੁਣਾਇਆ ਦਾ ਜੀਵਨ ਤੇ ਛੋਟੀ ਜਿਹੀ ਚੰਗ ਕਰ ਤੋਂ ਹਾ ਨੂੰ ਹੈ ਵੀਡੀਓ ਦੇ ਤਾਂ ਲੀਕ ਕਮੈਂਟ ਕਰਕੇ ਜਰੂਰ ਦੱਸੋ ਹੱਦ ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜਰੂਰ ਦੱਸੋ